ਟਾਟਾ ਆਈਪੀਐਲ ਦੋ ਹਜ਼ਾਰ ਪੱਚੀ ਆਪਦੇ ਅਖੀਰੀ ਦਿਨਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਅੱਜ ਕੁਆਲੀਫਾਇਰ ਦੂਜਾ ਮੈਚ ਜਿਹੜਾ ਉਹ ਐਮਆਈ ਤੇ ਪੰਜਾਬ ਕਿੰਗਸ ਦੀ ਟੀਮ ਦਰਮਿਆਨ ਅਹਿਮਦਾਬਾਦ ਦੇ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ। ਆਰਸੀਬੀ ਪਹਿਲਾਂ ਹੀ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ ਕਿ ਆਰਸੀਬੀ ਐਤਕੀ ਚੌਥੀ ਵਾਰ ਫਾਈਨਲ ਦੇ ਵਿੱਚ ਪਹੁੰਚੀ ਹੈ। ਇਸ ਤੋਂ ਪਹਿਲਾਂ ਤਿੰਨ ਵਾਰ ਉਹ ਫਾਈਨਲ ਹਾਰ ਚੁੱਕੀ ਹੈ ਤੇ ਐਤਕੀ ਉਹਨਾਂ ਨੂੰ ਵੀ ਉਮੀਦ ਹੈ ਕਿ ਪਹਿਲੀ ਵਾਰ ਆਈਪੀਐਲ ਦੀ ਟਰੋਫੀ ਲੈ ਕੇ ਜਾਵਾਂਗੇ। ਦੂਜੇ ਪਾਸੇ ਗੱਲ ਕਰ ਲਈਏ ਐਮਆਈ ਦੀ, ਤਾਂ ਐਮਆਈ ਹੁਣ ਤੱਕ ਪੰਜ ਵਾਰ ਆਈਪੀਐਲ ਦੀ ਚੈਂਪੀਅਨ ਬਣ ਚੁੱਕੀ ਹੈ ਤੇ ਉਹਨਾਂ ਦਾ ਅੱਜ ਮੁਕਾਬਲਾ ਜਿਹੜਾ ਕੁਆਲੀਫਾਇਰ ਲਈ, ਫਾਈਨਲ ਵਿੱਚ ਜਾਣ ਲਈ ਐਮਆਈ ਦਾ ਅੱਜ ਮੁਕਾਬਲਾ ਪੰਜਾਬ ਕਿੰਗਸ ਨਾਲ ਹੋਣ ਜਾ ਰਿਹਾ। ਪੰਜਾਬ ਕਿੰਗਸ ਦੇ ਹੱਥ ਵੀ ਹਾਲੇ ਤੱਕ ਆਈਪੀਐਲ ਦੀ ਟਰੋਫੀ ਕਦੇ ਵੀ ਨਹੀਂ ਆਈ। ਇਸ ਤੋਂ ਪਹਿਲਾਂ ਦੋ ਵਾਰ ਆਈਪੀਐਲ ਦੇ ਵਿੱਚ ਪੰਜਾਬ ਕਿੰਗਸ ਦੀ ਗੱਲ ਕਰ ਲਈਏ ਤਾਂ ਇਸ ਤੋਂ ਪਹਿਲਾਂ ਦੋ ਵਾਰ ਪਲੇਆਫ ਦੇ ਵਿੱਚ ਪੰਜਾਬ ਕਿੰਗਸ ਪਹੁੰਚੀ ਤੇ ਇੱਕ ਵਾਰ ਫਾਈਨਲ ਦੇ ਵਿੱਚ ਪਹੁੰਚੀ ਤੇ ਉਦੋਂ ਉਹ ਕੇਕੇਆਰ ਦੇ ਹੱਥੋਂ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਹਾਰ ਗਈ। ਇਸ ਤੋਂ ਬਿਨਾਂ ਦੋ ਹਜ਼ਾਰ ਅੱਠ ਦੇ ਵਿੱਚ ਐਲੀਮੀਨੇਟਰ ਦੇ ਵਿੱਚ ਪੰਜਾਬ ਕਿੰਗਸ ਦੀ ਟੀਮ ਦੇ ਹੱਥ ਹਾਰ ਆਈ। ਐਤਕੀ ਪਲੇਆਫ ਤੋਂ ਬਾਅਦ ਕੁਆਲੀਫਾਇਰ ਤੱਕ ਪੰਜਾਬ ਕਿੰਗਸ ਦੀ ਟੀਮ ਕਪਤਾਨ ਸ਼੍ਰੇਯਸ ਅਈਅਰ ਦੀ ਅਗਵਾਈ ਦੇ ਵਿੱਚ ਪਹੁੰਚ ਚੁੱਕੀ ਹੈ। ਪਿਛਲੇ ਮੈਚ ਦੇ ਵਿੱਚ ਆਰਸੀਬੀ ਨਾਲ ਹੋਏ ਮੁਕਾਬਲੇ ਦੌਰਾਨ ਪੰਜਾਬ ਕਿੰਗਸ ਦੇ ਖਿਡਾਰੀਆਂ ਨੇ ਆਪਦੇ ਪ੍ਰਸ਼ੰਸਕਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਵਾਇਆ ਸੀ, ਪਰ ਅੱਜ ਐਮਆਈ ਨਾਲ ਖੇਡੇ ਜਾਣ ਵਾਲੇ ਮੈਚ ਤੋਂ ਬਾਅਦ ਵੀ ਲੋਕਾਂ ਦੀ ਨਜ਼ਰ ਇਸ ਗੱਲ ਤੇ ਹੈ ਕਿ ਕੀ ਪੰਜਾਬ ਕਿੰਗਸ ਐਤਕੀ ਟਰੋਫੀ ਲੈ ਕੇ ਜਾਵੇਗੀ ਜਾਂ ਨਹੀਂ। ਖਾਸ ਗੱਲ ਇਹ ਹੈ ਕਿ ਹੁਣ ਤੱਕ ਆਰਸੀਬੀ ਸਿਰਫ ਫਾਈਨਲ ਖੇਡਦੀ ਰਹੀ ਹੈ, ਪਰ ਕਦੇ ਜਿੱਤੀ ਨਹੀਂ। ਤੀਜੀ ਟੀਮ ਜਿਹੜੀ ਹਲੇ ਤੱਕ ਮੈਦਾਨ ਦੇ ਵਿੱਚ ਡਟੀ ਹੋਈ ਹੈ, ਉਹ ਪੰਜ ਵਾਰ ਦੀ ਚੈਂਪੀਅਨ ਆ। ਐਮਆਈ ਪੰਜ ਵਾਰ ਆਈਪੀਐਲ ਦੀ ਟਰੋਫੀ ਜਿੱਤ ਚੁੱਕੀ ਹੈ ਤੇ ਐਤਕੀ ਅੱਜ ਕੁਆਲੀਫਾਇਰ ਦਾ ਜਿਹੜਾ ਦੂਜਾ ਮੈਚ ਹੈ, ਉਹ ਐਮਆਈ ਤੇ ਪੰਜਾਬ ਕਿੰਗਸ ਦਰਮਿਆਨ ਅਹਿਮਦਾਬਾਦ ਵਿੱਚ ਸ਼ਾਮ ਨੂੰ ਖੇਡਿਆ ਜਾ ਰਿਹਾ। ਹੁਣ ਵੇਖਣਾ ਇਹ ਹੋਵੇਗਾ ਕਿ ਆਈਪੀਐਲ ਦੋ ਹਜ਼ਾਰ ਪੱਚੀ ਦੀ ਟਰੋਫੀ ਐਤਕੀ ਕਿਹਦੀ ਕਿਸਮਤ ਦੇ ਵਿੱਚ ਲਿਖੀ ਹੋਈ ਹੈ। ਸਾਰੀਆਂ ਟੀਮਾਂ ਦੇ ਪ੍ਰਸ਼ੰਸਕ ਉਹਨਾਂ ਲਈ ਅਰਦਾਸਾਂ ਕਰ ਰਹੇ ਨੇ ਕਿ ਸਾਡੀ ਟੀਮ ਐਤਕੀ ਜਿਹੜੀ ਟਰੋਫੀ ਆ ਉਹ ਜਿੱਤ ਕੇ ਜਾਵੇਗੀ, ਪਰ ਜੇਕਰ ਪੰਜਾਬ ਕਿੰਗਸ ਕੁਆਲੀਫਾਇਰ ਮੈਚ ਜਿੱਤ ਕੇ ਫਾਈਨਲ ਦੇ ਵਿੱਚ ਪਹੁੰਚਦੀ ਹੈ ਤਾਂ ਆਰਸੀਬੀ ਤੇ ਪੰਜਾਬ ਕਿੰਗਸ ਦੋਨੇ ਅਜਿਹੀਆਂ ਟੀਮਾਂ ਜਿਨ੍ਹਾਂ ਦੇ ਹੱਥ ਹਾਲੇ ਤੱਕ ਆਈਪੀਐਲ ਦੀ ਟਰੋਫੀ ਨਹੀਂ ਲੱਗੀ ਤੇ ਦੋਨਾਂ ਵਿੱਚੋਂ ਜਿਹੜਾ ਵੀ ਜਿੱਤੂ, ਪਹਿਲੀ ਵਾਰ ਪੰਜਾਬ ਕਿੰਗਸ ਹੋਵੇ ਜਾਂ ਆਰਸੀਬੀ ਹੋਵੇ, ਪਹਿਲੀ ਵਾਰ ਆਈਪੀਐਲ ਦੀ ਟਰੋਫੀ ਜਿੱਤੇਗੀ। ਅੱਜ ਦਾ ਮੈਚ ਇਹ ਤੈਅ ਕਰ ਦੇਵੇਗਾ ਕਿ ਪੰਜਾਬ ਕਿੰਗਸ ਅੱਗੇ ਜਾਊ ਜਾਂ ਇੱਥੋਂ ਹੀ ਉਹਨਾਂ ਦੀ ਘਰ ਵਾਪਸੀ ਹੈ ਜਿਹੜੀ ਹੋਣੀ ਹੈ।
ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਕਿ ਐਤਕੀ ਆਈ ਪੀ ਐਲ ਦੋ ਹਜ਼ਾਰ ਪੱਚੀ ਦੀ ਟਰੋਫੀ ਕਿਹੜੀ ਟੀਮ ਲੈ ਕੇ ਜਾਵੇਗੀ ਤੇ ਅੱਜ ਦੇ ਮੈਚ ਵਿੱਚ ਐਮ ਆਈ ਤੇ ਪੰਜਾਬ ਕਿੰਗਸ ਵਿੱਚੋਂ ਕਿਹੜੀ ਟੀਮ ਜੇਤੀ ਰਹੂਗੀ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।